No <laughs> मानयोग पुलिस कमिश्नर अमृतसर गुरप्रीत सिंह भुलर साहब उन्होंने हदायत अनुसार मोहम्मपुरा पुलिस ने एक मुकदमा नंबर दर्ज किया है एफआईआर नंबर दस ਡੇਟਡ 6/2025 ਅੰਡਰ ਸੈਕਸ਼ਨ 305 333 319 262 308 2 BNS ਐਂਡ ਸਬ ਪੀਸੀ ਐਕਟ ਇਹਦੇ ਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਚ ਕੁਝ ਲੋਕ ਇੱਕ ਦੋਸ਼ੀ ਇੱਕ ਬੰਦੇ ਦੇ ਘਰ ਜਾਂਦੇ ਆ ਜਿਹਦਾ ਨਾਮ ਹੈ ਬੌਬੀ ਜਿਹੜਾ ਕਿ ਇਸ ਮੁਕਦਮੇ ਦਾ ਮਦਈਆ ਕੰਪਲੇਨੈਂਟ ਹੈ ਉਹਨੇ ਸਾਨੂੰ ਦੱਸਿਆ ਕਿ ਕੁਝ ਕੁਝ ਲੋਕ ਅਣਪਛਾਤੇ ਲੋਕ ਆਏ ਸੀਗੇ ਤੇ ਉਹਨਾਂ ਨੇ 1 लाख 60000 प्लस 5000 ਰੁਪਏ ਟੋਟਲ 1 65000 ਉਹਦੇ ਘਰੋਂ ਲੈ ਕੇ ਗਏ ਜਿਨ੍ਹਾਂ ਨੇ ਆਪਣੇ ਆਪ ਨੂੰ ਸੀਆਈਏ ਸਟਾਫ ਦੇ এমਪਲੋਏ ਦੱਸਿਆ ਸੀਗਾ ਜਦ ਜਿਵੇਂ ਸਾਨੂੰ ਜਿਵੇਂ ਵੀਡੀਓ ਵਾਇਰਲ ਹੋਈ ਤੇ থানা ਪੁਲਿਸ ਨੂੰ ਪਤਾ ਚੱਲਿਆ ਤੇ ਇਹਨਾਂ ਨੇ ਸਪਲੀਅਟ ਅਪਾਨ ਕਰਦੇ ਅਬ ਨਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਨੇ ਚਾਹ ਪਤਾ ਚਲਿਆ ਕਿ ਇਹਦੇ ਚ ਇੱਕ ਜਿਹੜਾ ਪੰਜਾਂ ਚੋਂ ਇੱਕ ਬੰਦਾ ਹੈਗਾ ਉਹ ਲੋਕਲ ਰੈਂਕ ਏਐਸਆਈ ਗੁਰਜੀਤ ਸਿੰਘ ਹੈ ਜਿਹੜਾ ਕਰੰਟਲੀ ਪੁਲਿਸ ਲਾਈਨਸ ਦੇ ਵਿੱਚ ਪੋਸਟਡ ਹੈ ਦੂਸਰਾ ਬੰਦਾ ਰਿਟਾਇਰਡ ਇੰਸਪੈਕਟਰ ਹੈਗਾ ਉਹਨਾਂ ਨਾਲ ਤਿੰਨ ਹੋਰ ਅਨਨੋਨ ਪਰਸਨ ਹੈਗੇ ਆ ਤੇ ਜਿਵੇਂ ਹੀ ਸਾਨੂੰ ਪਤਾ ਚਲਿਆ ਅਸੀਂ ਜਿਹੜਾ ਲੋਕਲ ਰੈਂਕ ਏਐਸਆਈ ਹੈਗਾ ਗੁਰਜੀਤ ਸਿੰਘ ਉਹਨੂੰ ਅਸੀਂ ਅਰੈਸਟ ਕੀਤਾ ਬਾਕੀਆਂ ਨੂੰ ਅਸੀਂ ਨਾਮਜ਼ਦ ਕਰ ਲਿਆ ਤੇ ਜਿਹੜਾ ਗੁਰਜੀਤ ਸਿੰਘ ਐ 2024 ਦੇ ਵਿੱਚ ਤੀਜੇ ਮਹੀਨੇ ਵੈਚਿਲੈਂਸ ਨੇ ਵੀ ਇਹਦੇ ਖਿਲਾਫ ਕ腐ਸ਼ਨ ਨੈੱਟ ਦਾ ਪਰਚਾ ਦਰਜ ਕੀਤਾ ਸੀਗਾ ਤੇ ਪਨਿਸ਼ਮੈਂਟ ਤੌਰ ਤੇ ਇਹਨੂੰ ਪੁਲਿਸ ਲਾਈਨ ਹੀ ਇਹਨੂੰ ਪੋਸਟਡ ਰੱਖਿਆ ਸੀਗਾ ਤੇ ਅਸੀਂ ਜਿਹੜੀ ਮੁਕੰਪੁਰਾ ਪੁਲਿਸ ਸਟੇਸ਼ਨ ਦੀ ਪੁਲਿਸ ਐ ਉਹ ਹੋਰ ਵੀ ਇਨਵੈਸਟੀਗੇਟ ਕਰੀ ਕਿ ਗੁਰਜੀਤ ਸਿੰਘ ਤੇ ਸੁਰਿੰਦਰ ਮੋਹਨ ਨਾਲ ਇਹਨਾਂ ਦੇ ਹੋਰ ਜਿਹੜੇ ਐਮਪਲਾਈ ਸਗੇ ਆ ਉਹਨਾਂ ਨੇ ਹੋਰ ਨਾ ਕਿਤੇ ਠਗੀਆਂ ਠੁੰਗੀਆਂ ਮਾਰੀਆਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਵਚਨ ਬੰਦ ਹੈ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਲਈ ਧੰਨਵਾਦ ਤੁਸੀਂ ਅੱਜ ਸਤਨਾਮ ਸਿੰਘ ਏਜੰਟ ਦੇ ਦਫ਼ਤਰ ਪਹੁੰਚੇ ਹੋ ਕੀ ਕੀ ਕਾਰਵਾਈ ਕੀਤੀ ਜੀ ਇਹਦੇ ਦਫ਼ਤਰ ਜਿਹੜੇ ਵੀ ਚੈੱਕ ਕੀਤਾ ਗਿਆ ਜੋ ਵੀ ਡਾਕੂਮੈਂਟ ਮਿਲੇ ਆ ਲੈਪਟਾਪ ਆ ਹੋਰ ਵੀ ਕੁਝ ਦਸਤਾਵੇਜ਼ ਆ ਪਾਸਪੋਰਟ ਆ ਉਹ ਸਾਰੇ ਲੈ ਲਏ ਆ ਜਬਤ ਕਰ ਲਏ ਨੇ ਕੀ ਕਾਰਵਾਈ ਕੀਤੀ ਹੈ ਦਫਤਰ ਨੂੰ ਸੀਲ ਕੀਤਾ ਗਿਆ ਦਫਤਰ ਨੂੰ ਸੀਲ ਕੀਤਾ ਗਿਆ ਜੀ ਹੁ ਸਾਰੇ ਲੈ ਲਏ ਹੋਈ ਆ ਜੋ ਗਾਂਦ ਹੈ ਤੇ ਉਹ ਸਾਰੇ ਕੀਤਾ ਜਾਏਗਾ